ਪੂਤਾ ਮਾਤਾ ਕੀ ਅਸੀਸ। ਜਦੋਂ ਬਾਣੀ ਦੇ ਵਿੱਚ ਮਾਂ ਦਾ ਜ਼ਿਕਰ ਆਉਂਦਾ, ਦੁਨਿਆਵੀ ਮਾਂ ਦਾ ਜ਼ਿਕਰ ਵੀ ਆਉਂਦਾ, ਉਹ ਹੋਰ ਕਨਸੈਪਟ ਵਿੱਚ ਗੱਲ ਹੁੰਦੀ ਹੈ। ਇੱਥੇ ਹੈ ਜਿਵੇਂ ਬਾਣੀ 'ਚ ਸ਼ਬਦ ਆਉਂਦਾ, ਮਾਤਾ ਮਤ ਪਿਤਾ ਸੰਤੋਖ। ਜਿਹੜੀ ਅਸਲੀ ਮਾਂ ਹੈ ਉਹ ਸਾਡੀ ਮੱਤ ਹੈ ਆਪਣੀ ਸਾਰਿਆਂ ਦੀ। ਜਿਹੜੀ ਸਾਡੀ ਇਸ ਸਰੀਰ ਦੀ ਮਾਂ ਹੈ, ਆਤਮਿਕ ਤੌਰ ਤੇ ਮਾਂ, ਇੱਕ ਸਾਡੇ ਸਰੀਰ ਦੀ ਮਾਂ ਹੈ ਜਿਹਨੇ ਸਾਨੂੰ ਜਨਮ ਦਿੱਤਾ, ਸਰੀਰ ਦਾ ਬਾਪ ਹੈ ਜਿਹਨੇ ਸਾਨੂੰ ਜਨਮ ਦਿੱਤਾ, ਇੱਕ ਆਤਮਿਕ ਤੌਰ ਤੇ ਸਾਡੀ ਮਾਂ ਹੈ। ਉਹ ਮਹਾਰਾਜ ਕਹਿੰਦੇ ਤੁਹਾਡੀ ਸਾਡੀ ਸਾਰਿਆਂ ਦੀ ਉਹ ਮੱਤ ਆ। ਇਹਨੂੰ ਮਾਂ ਕਿਹਾ ਬਾਣੀ 'ਚ, ਮਾਤਾ ਮੱਤ ਪਿਤਾ ਸੰਤੋਖ। ਜੇ ਮੱਤ ਆ ਜਾਵੇ ਬੰਦੇ ਨੂੰ, ਜੀਵਨ ਵਿੱਚ ਸੰਤੋਖ ਆ ਜਾਵੇ, ਸੰਤੋਖ ਨੂੰ ਪਿਤਾ ਕਿਹਾ। ਸੰਤੋਖੀ ਬੰਦੇ ਦਾ ਜੀਵਨ ਬੜਾ ਵਧੀਆ ਹੁੰਦਾ ਹੈ। ਮਾਤਾ ਮਹਾਰਾਜ ਕਹਿੰਦੇ ਇਹ ਜਿਹੜੀ ਮੱਤ ਹੈ ਇਹ ਮਾਂ ਹੈ। ਤੇ ਜੇ ਮਾਂ ਇੱਥੇ ਮਾਂ ਮੱਤ ਆਪਣੇ ਮਨ ਨੂੰ ਕਹਿ ਰਹੀ ਹੈ ਕਿ ਹੇ ਮੇਰੇ ਮਨ ਪੁੱਤਰ, ਅਰਥਾਂ ਦੇ ਵਿੱਚ ਜਦੋਂ ਪੜ੍ਹਦੇ ਆ ਨਾ, ਪੂਤਾ ਦਾ ਅਰਥ ਹੈ ਪੁੱਤਰ। ਕਹਿੰਦੇ ਹੇ ਮੇਰੇ ਮਨ ਰੂਪੀ ਪੁੱਤਰ, ਮਾਂ ਕਹਿ ਰਹੀ ਹੈ, ਮੱਤ ਕਹਿ ਰਹੀ ਹੈ, ਹੇ ਮਨ ਤੈਨੂੰ ਪਰਮੇਸ਼ਰ ਦਾ ਨਾਮ ਭੁੱਲੇ ਨਾ। ਇਹ ਕੌਣ ਕਹਿ ਰਹੀ ਹੈ ਜੀ? ਸਾਡੀ ਮੱਤ। ਕਿਉਂਕਿ ਮੱਤ ਤੇ ਮਨ ਦੋ ਚੀਜ਼ਾਂ ਜੀ, ਧਿਆਨ ਰੱਖਿਓ, ਅਸੀਂ ਇਹਦਾ ਨਿਖੇੜਾ ਨਹੀਂ ਕਰ ਸਕੇ। ਇੱਕ ਹੈ ਸਾਡੀ ਮੱਤ, ਇੱਕ ਹੈ ਸਾਡਾ ਮਨ। ਮਨ ਸਾਰਿਆਂ ਕੋਲੇ ਹੈ, ਹਰ ਬੰਦੇ ਕੋਲੇ ਮਨ ਹੈ। ਕਿਸੇ ਦਾ ਕਿਸ ਤਰੀਕੇ ਕੰਮ ਕਰਦਾ ਹੈ, ਕਿਸੇ ਦਾ ਕਿਵੇਂ ਕੰਮ ਕਰਦਾ ਹੈ। ਪਰ ਮਹਾਰਾਜ ਕਹਿੰਦੇ ਮੱਤ ਕਿਸੇ ਕਿਸੇ ਕੋਲੇ ਹੈ, ਗੁਰੂ ਵਾਲੀ ਮੱਤ ਸਾਰਿਆਂ ਕੋਲੇ ਤਾਂ ਨਹੀਂ। ਇਹਨੂੰ ਗੁਰਮੱਤ ਕਿਹਾ। ਜਿਹਦੇ ਕੋਲੇ ਗੁਰਮੱਤ ਹੈ, ਗੁਰੂ ਵਾਲੀ ਮੱਤ ਹੈ, ਉਹਦੇ ਮਨ ਵਿੱਚ ਕਦੇ ਵੀ ਮਾੜਾ ਫੁਰਨਾ ਨਹੀਂ ਆ ਸਕਦਾ। ਅੱਛਾ, ਮਨ ਵਿੱਚ ਮਾੜਾ ਫੁਰਨਾ ਨਾ ਆਇਆ ਤੇ ਬੰਦਾ ਗਲਤ ਕੰਮ ਕਿਵੇਂ ਕਰੇਗਾ? ਬੋਲੋ। ਕੋਈ ਆਪਾਂ ਮਾੜਾ ਕੰਮ ਕਰਦੇ ਹਾਂ, ਪਹਿਲਾਂ ਮਨ 'ਚ ਖਿਆਲ ਆਉਂਦਾ ਨਾ ਵੀ ਆਹ ਚੀਜ਼ ਚੋਰੀ ਕਰ ਲਈਏ, ਆਹ ਵਿਕਾਰ ਭੋਗ ਲਈਏ, ਆਹ ਗਲਤ ਵੇਖ ਲਈਏ, ਪਹਿਲਾਂ ਮਨ ਵਿੱਚ ਖਿਆਲ ਆਉਂਦਾ। ਕਿੱਥੋਂ ਆਉਂਦਾ ਜੀ ਖਿਆਲ? ਮੱਤ ਦੇ ਵਿੱਚੋਂ। ਜੇ ਮੱਤ ਹੋਵੇ ਫਿਰ ਸਾਨੂੰ ਰੋਕੇਗੀ ਵੀ ਨਾ, ਇਹ ਤੇਰੇ ਵਾਸਤੇ ਨਹੀਂ ਹੈ। ਕੌਣ ਰੋਕਦਾ ਜੀ? ਇਸੇ ਨੂੰ ਕਿਹਾ ਗੁਰ ਮੇਰਾ ਸੰਗ ਸਦਾ ਹੈ ਨਾਲੇ। ਗੁਰੂ ਦਾ ਉਪਦੇਸ਼ ਜੇ ਸਾਡੀ ਮੱਤ ਵਿੱਚ ਚਲਾ ਗਿਆ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਮੱਤ ਦੀ ਗੱਲ ਹੈ ਬਾਣੀ 'ਚ ਵਾਰ-ਵਾਰ ਕਹਿੰਦੇ ਮੱਤ ਦੇ ਵਿੱਚ ਨਾ ਗੁਣ ਭਰ ਜਾਂਦੇ ਆ ਜੇ ਗੁਰੂ ਦੀ ਸਿੱਖਿਆ ਸੁਣ ਲਈਏ। ਜੇ ਮੱਤ ਵਿੱਚ ਗੁਣ ਆ ਗਏ ਤੇ ਮਨ ਸਾਡਾ ਗਲਤ ਕੰਮ ਕਰੇਗਾ ਨਹੀਂ ਪਿਆਰਿਓ, ਮਨ ਸਾਡਾ ਭਟਕੇਗਾ ਹੀ ਨਹੀਂ। ਅੱਜ ਹਰ ਬੰਦੇ ਨੂੰ ਪੁੱਛ ਕੇ ਵੇਖ ਲਓ, ਕਹਿੰਦਾ ਮਨ ਨਹੀਂ ਟਿਕਦਾ। ਇਹੋ ਸਵਾਲ ਹੈ ਨਾ ਵੀ ਪਾਠ ਕਰਦਿਆਂ ਮਨ ਨਹੀਂ ਟਿਕਦਾ। ਹੋਰ ਦੁਨਿਆਵੀ ਉਦਾਹਰਨ ਲੈ ਲਓ, ਮੰਨ ਲਓ ਗੱਲ, ਕੋਈ ਬੰਦਾ ਨਸ਼ਾ ਕਰਦਾ, ਉਹ ਬੰਦੇ ਨੂੰ ਅਸੀਂ ਮਿੰਨਤ ਤਰਲਾ ਕਰਕੇ, ਪਰਿਵਾਰ ਨੇ ਵਾਸਤਾ ਪਾ ਕੇ, ਰਿਸ਼ਤੇਦਾਰਾਂ ਨੇ ਇਕੱਠੇ ਹੋ ਕੇ ਕਹਿਤਾ ਵੀ ਲੈ ਭਾਈ ਤੂੰ ਇੱਕ ਸਾਲ ਨਸ਼ਾ ਨਹੀਂ ਕਰਨਾ, ਸ਼ਰਾਬ ਨਹੀਂ ਪੀਣੀ, ਉਦਾਹਰਨ ਦੇ ਤੌਰ ਤੇ ਵੀ ਤੂੰ ਇਹ ਕੰਮ ਨਹੀਂ ਕਰਨਾ। ਉਹ ਕਹਿੰਦਾ ਚਲੋ ਮੈਂ ਤੁਹਾਡੀ ਮੰਨਦਾ, ਮੈਂ ਇੱਕ ਸਾਲ ਵਾਸਤੇ, ਜਿਹਨੂੰ ਆਪਾਂ ਕਹਿੰਦੇ ਸਹੁੰ ਪਾਤੀ ਬੰਦੇ ਨੇ। ਵੈਸੇ ਗੁਰਮਤਿ ਵਿੱਚ ਇਦਾਂ ਦਾ ਕਨਸੈਪਟ ਨਹੀਂ ਹੈ। ਚਲੋ ਮੈਂ ਕਹਿਣਾ ਜੇ ਕੋਈ ਬੰਦਾ ਨਸ਼ਾ ਛੱਡਦਾ, ਪ੍ਰਣ ਕਰਦਾ, ਕੋਈ ਮਾੜੀ ਗੱਲ ਨਹੀਂ ਵੀ ਮੈਂ ਨਸ਼ਾ ਨਹੀਂ ਕਰਦਾ ਇੱਕ ਸਾਲ ਵਾਸਤੇ, ਆ ਤੁਹਾਡੇ ਅੱਗੇ ਮੇਰਾ ਵਾਅਦਾ। ਮਹੀਨਾ, ਦੋ ਮਹੀਨੇ, ਚਾਰ ਮਹੀਨੇ ਲੰਘੇ, ਕਿਤੇ ਇਕੱਠੇ ਹੋਏ ਤੇ ਉਹਨੇ ਨਸ਼ਾ ਫਿਰ ਕਰ ਲਿਆ। ਤੇ ਪਰਿਵਾਰ ਦੇ ਮੈਂਬਰਾਂ ਨੇ ਉਹਨੂੰ ਪੁੱਛਿਆ ਕਿ ਵੀ ਤੂੰ ਕੀ ਕਿਹਾ ਸੀ ਸਾਨੂੰ? ਤੂੰ ਸਾਨੂੰ ਕਿਹਾ ਸੀ ਵੀ ਮੈਂ ਇੱਕ ਸਾਲ ਵਾਸਤੇ ਨਸ਼ਾ ਨਹੀਂ ਕਰਾਂਗਾ, ਕੀ ਤੇਰੀ ਮੱਤ ਮਾਰੀ ਗਈ? ਸੁਭਾਵਿਕ ਲਫ਼ਜ਼ ਵਰਤਦੇ ਹਨ ਵੀ ਤੇ ਤੈਨੂੰ ਮੱਤ ਨਹੀਂ ਆਈ। ਉਹ ਕੀ ਕਹਿੰਦਾ? ਮੇਰੀ ਮੱਤ ਮਾਰੀ ਗਈ, ਮੇਰਾ ਮਨ ਕਰਿਆ, ਮੇਰਾ ਮਨ ਤੇ ਕੰਟਰੋਲ ਨਹੀਂ ਰਿਹਾ। ਇਹਦਾ ਅਰਥ ਮੱਤ ਤੇ ਮਨ ਦਾ ਗਹਿਰਾ ਸੰਬੰਧ ਹੈ। ਜਦੋਂ ਮੱਤ ਮੈਸੇਜ ਦਿੰਦੀ ਹੈ, ਮਨ ਉਹੀ ਕੁਝ ਕਰਦਾ। ਜੋ ਮੱਤ ਦੇ ਵਿੱਚ ਖਿਆਲ ਇਕੱਠੇ ਹੋ ਗਏ, ਉਹ ਮਨ ਦੇ ਉੱਤੇ ਦਬਾਅ ਬਣਾ ਲੈਂਦੇ ਆ। ਸਮਝ ਰਹੇ ਹੋ ਜੀ ਮੈਂ ਕੀ ਕਹਿ ਰਿਹਾ? ਥੋੜ੍ਹਾ ਤਵੱਜੋ ਦੇ ਕੇ ਸੁਣਿਓ। ਜਿਹੜੇ ਖਿਆਲ ਅਸੀਂ ਇਕੱਠੇ ਕਰਦੇ ਹਾਂ, ਉਹ ਸਾਡੇ ਮਹਾਰਾਜ ਕਹਿੰਦੇ ਮੱਤ ਦਾ ਹਿੱਸਾ ਬਣ ਜਾਂਦੇ ਆ, ਉੱਦਾਂ ਦੀ ਮੱਤ ਬਣ ਜਾਂਦੇ ਆ, ਜਿਹਨੂੰ ਬਾਣੀ 'ਚ ਲਿਖਿਆ ਕਰਨੀ ਕਾਗਦ ਮਨ ਮਸਵਾਣੀ ਬੁਰਾ ਭਲਾ ਦੋਏ ਲੇਖ ਪਏ, ਜਿਉਂ-ਜਿਉਂ ਕਿਰਤ ਚਲਾਏ ਤਿਉਂ ਚੱਲੀਐ ਤਉ ਗੁਣ ਨਾਹੀ ਅੰਤ ਹਰੇ। ਕਿਰਤ ਦਾ ਅਰਥ ਇੱਥੇ ਸੁਭਾਅ ਹੈ। ਕਹਿੰਦੇ ਬੰਦਾ ਜਿਵੇਂ ਦੇ ਕੰਮ ਕਰਦਾ ਜਾਂਦਾ ਹੈ, ਕਰਦਾ ਜਾਂਦਾ, ਉਹਦਾ ਸੁਭਾਅ ਪੱਕ ਜਾਂਦਾ। ਜੇ ਤੇ ਮਾੜੇ ਕੰਮ ਕਰਦਾ ਜਾਂਦਾ ਤੇ ਮਾੜੀ ਮੱਤ ਬਣ ਜਾਂਦੀ ਹੈ, ਚੰਗਾ ਕੰਮ ਉਹ ਕਰ ਹੀ ਨਹੀਂ ਸਕਦਾ। ਆਪਾਂ ਲੜਦੇ ਹਾਂ ਨਾ ਵੀ ਤੂੰ ਇਹ ਕਿਉਂ ਕਰਦਾ, ਉਹਨੂੰ ਮੱਤ ਹੀ ਇੰਨੀ ਹੈ, ਉਹਨੂੰ ਅਕਲ ਹੀ ਇੰਨੀ ਹੈ ਨਾ, ਉਹਦਾ ਕੰਟਰੋਲ ਨਹੀਂ। ਦੋ ਚੀਜ਼ਾਂ ਨੇ ਮਹਾਰਾਜ ਕਹਿੰਦੇ ਇਹਦਾ ਸੁਭਾਅ ਬਣ ਗਿਆ ਤੇ ਸੁਭਾਅ ਦਾ ਪ੍ਰੇਰਿਆ ਮਨੁੱਖ ਹਟਦਾ ਨਹੀਂ ਜੀ। ਇਦਾਂ ਦੇ ਬੰਦੇ ਤੁਸੀਂ ਵੀ ਵੇਖਿਆ, ਮੈਂ ਵੀ ਵੇਖਿਆ। ਡਾਕਟਰ ਸਾਹਿਬ ਬੈਠੇ, ਇਹਨਾਂ ਕੋਲ ਰੋਜ਼ ਮਰੀਜ਼ ਆਉਂਦੇ ਆ। ਡਾਕਟਰ ਨੇ ਕਹਿ ਦਿੱਤਾ ਵੀ ਤੇਰੇ ਗੁਰਦੇ ਜਮਾਂ ਖਰਾਬ ਹੋ ਗਏ, ਹੁਣ ਛੱਡ ਦੇ ਸ਼ਰਾਬ, ਗੁਰਦੇ ਖਰਾਬ ਹੋ ਗਏ, ਤੂੰ ਇਸ ਚੀਜ਼ ਨੂੰ ਜੇ ਦੁਬਾਰਾ ਵਰਤੇਂਗਾ ਤੇ ਤੂੰ ਮਰ ਜਾਣਾ, ਤੇਰੀ ਜਾਨ ਬਚ ਗਈ, ਹੁਣ ਰਹਿਣ ਦੇ। ਪਰ ਬੰਦਾ ਹਟਦਾ ਫੇਰ ਨਹੀਂ, ਹਟਦਾ ਨਹੀਂ ਨਾ, ਕਿਉਂਕਿ ਸੁਭਾਅ ਦਾ ਗੁਲਾਮ ਹੈ ਬੰਦਾ, ਆਦਤਾਂ ਦਾ ਗੁਲਾਮ ਹੈ। ਉਹ ਮਨ ਦੇ ਉੱਤੇ ਕਾਬੂ ਨਹੀਂ ਹੈ, ਕਿਉਂਕਿ ਮੱਤ ਨਹੀਂ ਲਈ ਗੁਰੂ ਗੁਰੂ ਤੋਂ, ਅਕਲ ਨਹੀਂ ਲਈ। ਜੇ ਗੁਰੂ ਤੋਂ ਮੱਤ ਲਈ ਹੁੰਦੀ, ਗੁਰੂ ਨੇ ਕਹਿਣਾ ਸੀ ਪੁੱਤ ਇਤ ਮਦ ਪੀਤੇ ਨਾਨਕਾ ਬਹੁਤੇ ਖੱਟੀਐ ਵਿਕਾਰ, ਝੂਠਾ ਮਦ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਪੁੱਤ ਨੇੜੇ ਵੀ ਨਾ ਜਾਈ ਜੇ, ਕਿਉਂਕਿ ਮੱਤ ਤਾਂ ਗੁਰੂ ਨੇ ਦੇਣੀ ਹੈ। ਆ ਸਾਧਾਂ ਨੇ, ਬਾਬਿਆਂ ਨੇ ਮੱਤ ਥੋੜ੍ਹਾ ਦੇਣੀ ਹੈ ਤੁਹਾਡੇ ਜਵਾਕਾਂ ਨੂੰ। ਤਾਂ ਆਪ ਚਿਲਮਾ ਪਿਆਉਣ ਲਾਏ ਬੈਠੇ ਆ ਤੁਹਾਡੇ ਜਵਾਕਾਂ ਨੂੰ। ਉਹ ਤਾਂ ਕਹਿੰਦੇ ਚਿਲਮਾ ਪੀਓ, ਸੁੱਖਾ ਪੀਓ, ਸ਼ਰਾਬ ਚੜ੍ਹੀ ਜਾਂਦੀ ਹੈ ਬਥੇਰੇ ਥਾਵਾਂ ਤੇ।
ਮਾਫ ਕਰਨਾ, ਮੱਤ ਤੇ ਗੁਰੂ ਤੋਂ ਲੈਣੀ ਅਸੀਂ, ਪਰ ਗੁਰੂ ਕੋਲੇ ਬੰਦਾ ਬਹਿਣ ਨੂੰ ਤਿਆਰ ਨਹੀਂ, ਗੁਰੂ ਦੀ ਮੱਤ ਅਸੀਂ ਲੈਣ ਨੂੰ ਤਿਆਰ ਨਹੀਂ। ਮਹਾਰਾਜ ਕਹਿੰਦੇ ਮਨ ਵੀ ਉਦਾਂ ਦਾ ਹੋ ਜਾਂਦਾ। ਕਿੰਨੇ ਲੋਕ ਆ ਪਿਆਰਿਓ, ਪਿੰਡ ਦੀ ਦੋ ਹਜ਼ਾਰ ਕਿ ਅਠਾਈ ਸੌ ਵੋਟ, ਮੈਨੂੰ ਬਾਹਲਾ ਨਹੀਂ ਪਤਾ, ਇੰਨੀ ਚੌਵੀ ਸੌ ਹੋਣੀ ਹੈ। ਚਲੋ ਜੇ ਦੋਨੋਂ ਗੁਰਦੁਆਰਿਆਂ ਦਾ ਲੇਖਾ ਜੋਖਾ ਕਰੀਏ ਤੇ ਕਿੰਨੇ ਲੋਕ ਗੁਰਦੁਆਰੇ ਆਉਂਦੇ ਹੋਣਗੇ? ਵੱਧ ਤੋਂ ਵੱਧ ਚਾਰ ਸੌ ਬੰਦਾ ਲਾ ਲਓ, ਬਾਈ ਸੌ ਬੰਦਾ ਕਿੱਥੇ ਹੈ, ਦੋ ਹਜ਼ਾਰ ਬੰਦਾ ਕਿੱਥੇ ਹੈ? ਇਹਦਾ ਅਰਥ ਉਹਨਾਂ ਦਾ ਮਨ ਨਹੀਂ ਕਰਦਾ। ਕਿਉਂਕਿ ਮਨ ਕਿਉਂ ਨਹੀਂ ਕਰਦਾ? ਕਿਉਂਕਿ ਪਿੱਛੇ ਮੱਤ ਕੰਮ ਘੱਟ ਕੰਮ ਕਰਦੀ ਹੈ, ਮੰਨਣ ਨੂੰ ਕੋਈ ਤਿਆਰ ਨਹੀਂ। ਬਾਣੀ ਦਾ ਸਿੱਧਾ ਸਿੱਧਾ ਫੈਸਲਾ ਹੈ, ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨਹੀਂ ਪੜ੍ਹਦਾ, ਗੁਰੂ ਘਰ ਨਹੀਂ ਜਾਂਦਾ, ਮਹਾਰਾਜ ਕਹਿੰਦੇ ਇਹਨੂੰ ਮੱਤ ਹੈ ਨਹੀਂ। ਬੋਲੋ ਸਤਨਾਮ। ਤੁਸੀਂ ਕਹਿ ਕੇ ਵੇਖ ਲਓ, ਕਹਿੰਦਾ ਤੂੰ ਦੇਂਗਾ ਮੱਤ ਮੈਨੂੰ ਹੈ। ਬਾਣੀ 'ਚ ਲਿਖਿਆ ਜੀ, ਬਿਨ ਨਾਵੈ ਜੱਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਦੁਨੀਆ ਸੱਚੀ ਕਮਲੀ ਹੈ ਜੀ। ਹੁਣ ਘਰ 'ਚ ਇੱਕ ਬੰਦਾ ਸਿਆਣਾ, ਪੰਜ ਆਂਢੀ ਗੁਆਂਢੀ ਕਮਲੇ ਆ। ਹੁਣ ਇੰਨੇ ਕਮਲਿਆਂ 'ਚ ਸਿਆਣੇ ਬੰਦੇ ਦੀ ਕੌਣ ਸੁਣਦਾ? ਸੁਣਦਾ ਜੀ ਕੋਈ? ਜੇ ਘਰ ਦਾ ਇੱਕ ਬੱਚਾ ਪਾਠ ਕਰਦਾ, ਉਹ ਮਾਂ-ਬਾਪ ਨਹੀਂ ਬਾਣੀ ਪੜ੍ਹਦਾ, ਮਹਾਰਾਜ ਕਹਿੰਦੇ ਮਾਂ-ਬਾਪ ਕਮਲਾ, ਉਹ ਸੁਣਦੇ ਨਹੀਂ ਬੱਚੇ ਦੀ ਗੱਲ। ਜੇ ਮਾਂ ਬਾਣੀ ਪੜ੍ਹਦੀ ਹੈ ਤੇ ਘਰ ਵਾਲਾ ਕਮਲਾ, ਜੇ ਘਰ ਵਾਲਾ ਕਰਮਕਾਂਡ ਨਹੀਂ ਕਰਦਾ ਤੇ ਘਰ ਵਾਲੀ ਕਮਲੀ। ਉਹ ਕਹਿੰਦੀ ਤੈਨੂੰ ਤੈਨੂੰ ਕੀ ਪਤਾ ਗੁਰਦੁਆਰੇ ਵਾਲਿਆਂ ਦਾ ਕੀ ਜਾਣਾ, ਮੱਝਾਂ ਆਪਣੀਆਂ ਨਹੀਂ ਮਿਲਣੀਆਂ, ਉਹਨਾਂ ਦਾ ਕੁਝ ਨਹੀਂ ਜਾਣਾ, ਬਸ ਜਿੱਥੇ ਰੁਪਈਆ ਟੇਕਣਾ ਦਸ ਟੇਕਿਆ ਕਰ, ਬਸ ਸਿੱਖਿਆ ਉੱਥੇ ਹੀ ਛੱਡਿਆ ਕਰ। ਅਸੀਂ ਸਿੱਖਿਆ ਲੈਣ ਨੂੰ ਤਿਆਰ ਨਹੀਂ ਨਾ ਪਿਆਰੇ। ਇੱਥੇ ਮਹਾਰਾਜ ਕਹਿੰਦੇ ਜਿਹੜੀ ਮੱਤ ਹੈ ਉਹ ਮਨ ਨੂੰ ਉਪਦੇਸ਼ ਦੇ ਰਹੀ ਹੈ। ਪੂਤਾ ਮਾਤਾ ਕੀ ਅਸੀਸ, ਹੇ ਮੇਰੇ ਮਨ ਪੁੱਤਰ, ਤੈਨੂੰ ਰੱਬ ਦਾ ਨਾਮ ਭੁੱਲੇ ਨਾ। ਆਪਣੇ ਆਪ ਨੂੰ ਕਹਿਣਾ ਸੀ, ਆਪਣੇ ਆਪ ਨੂੰ ਗੁਰੂ ਤੋਂ ਮੱਤ ਲੈ ਕੇ ਕਿ ਹੇ ਮਨ ਤੈਨੂੰ ਰੱਬ ਦਾ ਨਾਮ ਭੁੱਲੇ ਨਾ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ, ਸਭ ਸਵਾਰਨਾ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਬਾਣੀ ਦੇ ਅਰਥ ਬਾਣੀ 'ਚ ਹੀ ਹੈ। ਚਲੋ ਖੈਰ, ਮਹਾਰਾਜ ਕਹਿਣ ਲੱਗੇ ਮਾਤਾ ਵਾਹਿਗੁਰੂ ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਜਗਦੀਸ਼ ਦਾ ਅਰਥ ਹੈ ਪਰਮੇਸ਼ਰ, ਅਕਾਲ ਪੁਰਖ। ਜਗਤ ਪਲੱਸ ਈਸ਼ ਦੋ ਸ਼ਬਦਾਂ ਦਾ ਜੋੜ ਹੈ। ਜਗਤ ਨੂੰ ਪਾਲਣ ਵਾਲਾ, ਦੁਨੀਆ ਨੂੰ ਪਾਲਣ ਵਾਲਾ ਤੈਨੂੰ ਭੁੱਲੇ ਨਾ, ਭਾਵ ਹਰ ਵਕਤ ਤੇਰੀ ਸੁਰਤ ਵਿੱਚ ਚੱਲੀ ਜਾਵੇ। ਜਿਵੇਂ ਕਿਸੇ ਦਾ ਕਰਜ਼ਾ ਦੇਣਾ ਹੋਵੇ, ਸਾਨੂੰ ਚਿੰਤਾ ਹੁੰਦੀ ਹੈ ਨਾ ਵੀ ਕਿਵੇਂ ਲਾਵਾਂਗੇ, ਫਿਕਰ ਹੁੰਦਾ ਜਿਹਨੇ ਪੈਸੇ ਲਏ ਵੀ ਮੋੜਨੇ ਵੀ ਆ ਭਾਈ, ਹੋਣਾ ਵੀ ਚਾਹੀਦਾ। ਮਹਾਰਾਜ ਕਹਿੰਦੇ ਜਿਹਨੇ ਕਰਜ਼ਾ ਦੇਣਾ ਹੈ, ਪੈਸੇ ਦੇਣੇ, ਉਹ ਦਿਨ ਰਾਤ ਸੋਚਦਾ ਵੀ ਮੈਂ ਲਾਹ ਦੇਵਾਂ ਇਹ ਕਰਜ਼ਾ। ਮਹਾਰਾਜ ਕਹਿੰਦੇ ਜਿਹਨੇ ਸਰੀਰ ਦਿੱਤਾ, ਜੀਉ ਪਾਏ ਪਿੰਡ, ਜੀਉ ਪਾਏ ਤਨ ਸਾਜਿਆ, ਦਿੱਤਾ ਪਹਿਨਣ ਖਾਣ। ਜਿਹਨੇ ਸਰੀਰ ਦਿੱਤਾ ਉਹਦਾ ਕਰਜ਼ਾ ਕਿੱਦਾਂ ਲਾਹੁਣਾ ਜੀ? ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਐਦਾਂ ਕਰਜ਼ਾ ਲਾਹੁਣਾ ਵੀ ਮਹਾਰਾਜਾ ਸਰੀਰ ਦਿੱਤਾ, ਸਰੀਰ ਤੋਂ ਕੋਈ ਕੰਮ ਤਾਂ ਲਿਆ ਹੀ ਨਹੀਂ ਮੈਂ।
ਇਹ ਸਰੀਰ ਤੋਂ ਕੋਈ ਬੰਦਗੀ, ਕੋਈ ਸੇਵਾ, ਕੋਈ ਸਿਮਰਨ ਮੈਂ ਤਾਂ ਕੀਤਾ ਹੀ ਨਹੀਂ। ਯਾਦ ਰੱਖਿਓ, ਜੇ ਇਸ ਸਰੀਰ ਤੋਂ ਕੇਵਲ ਦੁਨਿਆਵੀ ਕੰਮ ਲੈਂਦੇ ਹਾਂ, ਮਹਾਰਾਜ ਨੇ ਕੋਈ ਵੱਡੀ ਗੱਲ ਨਹੀਂ, ਮਸ਼ੀਨ ਹੈ ਇਹ। ਮਸ਼ੀਨ ਦੇ ਵਿੱਚ ਜਿੱਦਾਂ ਟਰੈਕਟਰ ਦੇ ਵਿੱਚ ਡੀਜ਼ਲ ਪਾਇਆ, ਟੈਂਕੀ ਭਰ ਲਈ, ਸਾਰਾ ਦਿਨ ਵਾਹਣ ਵਾਹੀ ਗਈ, ਹੱਥ ਨੂੰ ਟੈਂਕੀ ਧੂੰਆਂ ਬਣ ਕੇ ਮੱਚ ਗਈ। ਮਹਾਰਾਜ ਕਹਿੰਦੇ ਤੂੰ ਵੀ ਤੜਕੇ ਪ੍ਰਸ਼ਾਦਾ ਛਕਿਆ, ਸਾਰਾ ਦਿਨ ਮਾੜੀਆਂ ਗੱਲਾਂ ਕੀਤੀਆਂ, ਫਿਰ ਦੁਪਹਿਰੇ ਛਕ ਲਿਆ, ਫਿਰ ਰਾਤ ਨੂੰ ਛਕ ਕੇ ਸੌਂ ਸੌਂ ਗਿਆ, ਬਸ ਉਹਦੇ 'ਚ ਤੇਲ ਮੱਚੀ ਜਾਂਦਾ, ਤੇਰੇ 'ਚ ਅੰਨ ਮੱਚੀ ਜਾਂਦਾ। ਬੋਲੋ ਸਤਨਾਮ, ਫਰਕ ਤਾਂ ਕੋਈ ਨਹੀਂ। ਅੰਨ ਮੱਚਦਾ ਜੀ, ਅੱਗ ਬਲਦੀ ਹੈ ਸਾਡੇ ਅੰਦਰ। ਇਸ ਅੰਨ ਨੂੰ ਖਾ ਕੇ, ਭੋਜਨ ਨੂੰ ਛਕ ਕੇ ਕੀ ਕੀਤਾ ਤੂੰ? ਕੁਛ ਵੀ ਨਹੀਂ ਕੀਤਾ। ਇੱਕ ਨਿਮਖ ਭੋਰਾ ਸਮੇਂ ਜਿੰਨਾ ਸਮਾਂ ਵੀ ਤੈਨੂੰ ਰੱਬ ਦਾ ਖਿਆਲ ਨਹੀਂ ਆਇਆ। ਯਾਦ ਰੱਖੀ। ਅੱਗੇ ਮਹਾਰਾਜ ਕਹਿੰਦੇ ਫਿਰ ਹੋਵੇਗਾ ਕੀ? ਹੋਣਾ ਪਤਾ ਕੀ ਹੈ? ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ। ਜਿਸ ਪਰਮੇਸ਼ਰ ਨੂੰ ਜਪਣ ਦੇ ਨਾਲ, ਕਿਲਵਿਖ ਦਾ ਅਰਥ ਹੁੰਦਾ ਵਿਕਾਰ, ਪਾਪ। ਕਹਿੰਦੇ ਮਾੜੀ ਸੋਚ ਖਤਮ ਹੋ ਜੂ ਤੇਰੀ। ਕਿਲਵਿਖ ਮਾੜੀ ਸੋਚ, ਸੋਚ ਹੀ ਤਾਂ ਹੈ ਪਿਆਰੇ, ਸੋਚ ਹੀ ਤਾਂ ਬਦਲਦੀ ਆ ਗੁਰੂ ਕੋਲੇ ਆ ਕੇ। ਜੇ ਸੋਚ ਗੁਰੂ ਕੋਲੇ ਆ ਕੇ ਨਹੀਂ ਬਦਲੀ, ਇਹਦਾ ਅਰਥ ਹੋਰ ਕਿਤੇ ਵੀ ਸਾਡੇ ਦਿਮਾਗ ਦਾ ਇਲਾਜ ਨਹੀਂ ਹੋ ਸਕਦਾ। ਜਿਵੇਂ ਨਾ ਕਿਸੇ ਬੰਦੇ ਨੂੰ ਕੈਂਸਰ ਹੋ ਜਾਵੇ, ਬਲੱਡ ਕੈਂਸਰ, ਆਪਾਂ ਸਾਰੇ ਕਹਿੰਦੇ ਆ ਵੀ ਭਾਈ ਇਹ ਤਾਂ ਖੂਨ 'ਚ ਰਲ ਗਿਆ, ਇਹ ਔਖਾ ਹੈ, ਇਹ ਤੇ ਖੂਨ 'ਚ ਰਲ ਗਿਆ, ਦਵਾਈ ਨਾਲ ਕੁਛ ਚਿਰ ਦਬਿਆ ਰਹਿੰਦਾ ਤੇ ਫਿਰ ਫਿਰ ਉਹ ਬਿਮਾਰੀ ਜਾਗ ਆਉਂਦੀ ਹੈ। ਇਹ ਦੁਨਿਆਵੀ ਸਰੀਰ ਦੀ ਗੱਲ ਕਰ ਰਹੇ। ਬਹੁਤ ਇਦਾਂ ਦੇ ਹਸਪਤਾਲ ਆ ਗਏ ਜਿਹੜੇ ਤੁਹਾਡਾ ਸਾਰਾ ਕੁਝ ਚੇਂਜ ਕਰ ਦਿੰਦੇ ਆ, ਸੈੱਲ ਚੇਂਜ ਕਰ ਦਿੰਦੇ ਆ, ਸਭ ਕੁਝ ਖੂਨ ਚੇਂਜ ਕਰ ਦਿੱਤਾ। ਚਲੋ ਠੀਕ ਹੈ, ਗਲਤ ਉਹ ਡਾਕਟਰ ਜਾਣਦੇ ਆ, ਪਰ ਉਹਨਾਂ ਦਾ ਦਾਅਵਾ ਵੀ ਇੱਕ ਵਾਰੀ ਅਸੀਂ ਸਾਰਾ ਖੂਨ ਦੇ ਵਿੱਚੋਂ ਸੈੱਲ ਇਹਦੇ ਡੈੱਡ ਕਰ ਦਿੱਤੇ, ਇਹ ਬੰਦਾ ਇਹਦੇ ਹੁਣ ਅੰਦਰ ਕੈਂਸਰ ਨਹੀਂ ਰਿਹਾ। ਤੇ ਲੋਕ ਜਾਂਦੇ ਆ ਜੀ ਉੱਥੇ ਹਸਪਤਾਲਾਂ, ਵੱਡੇ ਵੱਡੇ ਹਸਪਤਾਲ ਹੈ, ਪੰਜਾਹ ਪੰਜਾਹ ਲੱਖ ਰੁਪਈਆ ਖਰਚ ਹੋ ਜਾਂਦਾ ਉੱਥੇ। ਬੰਦਾ ਕਹਿੰਦਾ ਬੰਦਾ ਬਚਣਾ ਚਾਹੀਦਾ, ਵਾਰ-ਵਾਰ ਟੈਸਟ ਹੁੰਦੇ ਆ, ਕਹਿੰਦੇ ਲੈ ਭਾਈ ਖੂਨ ਦੇ ਵਿੱਚੋਂ ਹੁਣ ਸੈੱਲ ਖਤਮ ਹੋ ਗਏ। ਮਹਾਰਾਜ ਕਹਿੰਦੇ ਇੱਕ ਸੁਰਤ ਦੇ ਵਿੱਚ ਵਿਕਾਰ ਆ ਸਾਡੇ, ਮਾੜੀ ਸੋਚ ਹੈ। ਜੇ ਗੁਰੂ ਕੋਲੇ ਲਗਾਤਾਰ ਆ ਕੇ ਵੀ ਸੋਚ ਦੇ ਵਿੱਚੋਂ ਮਾੜੀ ਮਾੜੇ ਵਿਕਾਰ, ਮਨ ਦੇ ਅੰਦਰੋਂ ਮਾੜੀਆਂ ਆਦਤਾਂ, ਮਾੜੀਆਂ ਵਾਸ਼ਨਾਵਾਂ ਨਹੀਂ ਨਿਕਲਦੀਆਂ, ਫਿਰ ਸੋਚਣਾ ਪਵੇਗਾ ਨਾ, ਫਿਰ ਸੋਚਣਾ ਪਵੇਗਾ ਕਿਤੇ ਨਾ ਕਿਤੇ ਕਮੀ ਸਾਡੀ ਹੈ, ਗੁਰੂ 'ਚ ਤਾਂ ਕੋਈ ਕਮੀ ਨਹੀਂ ਪਿਆਰੇ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਗੁਰੂ ਵੈਦ ਹੈ, ਗੁਰੂ ਸਾਡੇ ਮਨ ਦਾ ਇਲਾਜ ਕਰਦਾ, ਸਾਡੀ ਸੁਰਤ ਦਾ ਇਲਾਜ ਕਰਦਾ, ਸਾਡੀ ਮੱਤ ਦਾ ਇਲਾਜ ਕਰਦਾ। ਮੱਤ ਵਿੱਚ ਗੁਰੂ ਇਦਾਂ ਦੇ ਰਤਨ ਭਰ ਦਿੰਦਾ, ਮੱਤ ਵਿੱਚ ਰਤਨ ਜਵਾਹਰ ਮਾਣਕ, ਪਰ ਜੇ ਇੱਕ ਗੁਰ ਕੀ ਜੇ ਸੁਣ ਲਈਏ ਤਾਂ ਉਦਾਂ ਨਹੀਂ ਗੱਲ ਬਣਦੀ।
ਜੇ ਮੱਥਾ ਟੇਕ ਕੇ ਭੱਜਣਾ, ਜੇ ਗਲੀਆਂ 'ਚ ਲੌਲਾ ਲੌਲਾ ਕਰਦੇ ਫਿਰਨਾ, ਫਿਰ ਸਾਨੂੰ ਸਾਰੀ ਉਮਰ ਅਕਲ ਨਹੀਂ ਆਉਣੀ। ਇੱਦਾਂ ਨਹੀਂ ਗੱਲ ਬਣਦੀ। ਗੁਰੂ ਤੋਂ ਮੱਤ ਲੈਣੀ ਪੈਂਦੀ ਹੈ। ਹੁਣ ਕਿਸੇ ਤੋਂ ਮੱਤ ਲੈਣੀ ਹੋਵੇ, ਬਹਿ ਕੇ ਗੱਲ ਸੁਣਾਂਗੇ ਕਿ ਭੱਜੇ ਜਾਂਦੇ ਸੁਣਾਂਗੇ, ਦੱਸੋ ਮੈਨੂੰ। ਕਿਸੇ ਤੋਂ ਗੱਲ ਸਿੱਖਣੀ ਹੋਵੇ, ਸੁਣਨੀ, ਬੰਦਾ ਕਹਿੰਦਾ ਬਹਿ ਜਾ, ਸੁਣ ਮੇਰੀ ਗੱਲ ਧਿਆਨ ਨਾਲ, ਤੇ ਤੇ ਕਾਵਾਂ ਰੋਲੀ ਪਾਈ ਜਾ ਰਹੀ ਹੈ, ਕਿੱਦਾਂ ਗੱਲ ਬਣਨੀ ਹੈ ਜੀ? ਮਹਾਰਾਜ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਜੇ ਲਾਇਆ, ਇੱਕ ਗੁਰ ਕੀ ਸਿੱਖ ਸੁਣੀ। ਜੇ ਇੱਕ ਗੁਰੂ ਦੀ ਸਿੱਖਿਆ ਸੁਣ ਲਈ ਤੇ ਆਹੀ ਤੇਰੀ ਮੱਤ ਵਿੱਚ ਚੰਗੇ ਗੁਣ ਆ ਜਾਣਗੇ। ਭਾਵ ਕਿ ਚੰਗੇ ਗੁਣ ਲੈਣ ਵਾਸਤੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ ਪੈਂਦਾ ਹੈ। ਇਹਦੇ 'ਚ ਕੋਈ ਰੋਲ ਨਹੀਂ ਕਿਸੇ ਗ੍ਰੰਥੀ ਦਾ, ਕਿਸੇ ਰਾਗੀ ਦਾ, ਕਿਸੇ ਬਾਬੇ ਦਾ। ਇਹ ਮੱਤ ਗੁਰੂ ਤੋਂ ਤੁਸੀਂ ਲੈਣੀ, ਆਪਾਂ ਲੈਣੀ। ਆਪਾਂ ਤਾਂ ਪੜ੍ਹ ਕੇ ਦੱਸਤਾ ਤੁਹਾਨੂੰ। ਕਿਸੇ ਨੇ ਰਸਤਾ ਪੁੱਛਣਾ ਹੋਵੇ ਨਾ, ਬੰਦਾ ਕਹਿੰਦਾ ਮੈਂ ਬਠਿੰਡੇ ਜਾਣਾ ਹੈ, ਦੱਸਣ ਵਾਲੇ ਨੇ ਦੱਸਤਾ ਵੀ ਭਾਈ ਆ ਜੇਲ੍ਹ ਰੋਡ ਤੋਂ ਸਿੱਧਾ ਗਿੱਲ ਪੱਤੀ ਹੋ ਕੇ ਬਠਿੰਡਾ ਚਲਾ ਜਾਈ। ਹੁਣ ਬੰਦਾ ਦੱਸਣ ਵਾਲੇ ਦੇ ਪੈਰਾਂ ਤੇ ਡਿੱਗਿਆ ਰਿਹਾ ਵੀ ਬਹੁਤ ਵਧੀਆ ਰਸਤਾ ਦੱਸਿਆ, ਤੋ ਉਹ ਕਹਿੰਦਾ ਤੁਰ ਪਾ, ਮੇਰੇ ਪੈਰੀਂ ਹੱਥ ਲਾਉਣ ਨਾਲ ਕੁਝ ਨਹੀਂ ਹੋਣਾ, ਤੈਨੂੰ ਦੱਸਤਾ ਨਾ, ਤੂੰ ਰਸਤੇ ਤੇ ਤੁਰਿਆ ਜਾ ਪਹੁੰਚ ਜਾਣਾ ਬਸ। ਹਾਂ, ਅੱਗੇ ਜਾ ਕੇ ਤੂੰ ਭਾਵੇਂ ਮੇਰਾ ਨਾਂ ਲੈ ਦੀ ਵੀ ਫਲਾਨਾ ਬੰਦਾ ਵਧੀਆ, ਉਹ ਰਸਤਾ ਠੀਕ ਦੱਸਦਾ, ਬਸ ਇੰਨੀ ਕੁ ਗੱਲ ਹੈ। ਰਸਤੇ ਤੇ ਤੁਰਦੇ ਹੈ ਨਹੀਂ, ਪੂਛਤ ਪਥ ਕਤੇ ਮਾਰਗ ਨਾ ਧਾਰੈ ਪਗ, ਪ੍ਰੀਤਮ ਕੈ ਦੇ ਦੇਸ ਕੈਸੇ ਬਾਤਨ ਸੇ ਜਾਈਐ। ਪੁੱਛ ਪੁੱਛੀ ਜਾਂਦੀ ਹੈ ਦੁਨੀਆ, ਪਰ ਮਹਾਰਾਜ ਕਹਿੰਦੇ ਤੁਰਦਾ ਕੋਈ ਨਹੀਂ। ਯਾਦ ਰੱਖਿਓ, ਕੱਛੂ ਕੁੰਮੇ ਤੇ ਖਰਗੋਸ਼ ਵਾਲੀ ਕਹਾਣੀ ਸੁਣੀ ਹੈ ਨਾ ਆਪਾਂ ਸਾਰਿਆਂ ਨੇ, ਛੋਟੇ ਹੁੰਦੇ ਪੜ੍ਹਦੇ ਰਹੇ ਆ। ਚਲੋ ਮੈਂ ਸੁਣਾ ਦਿੰਦਾ ਇੱਕ ਮਿੰਟ 'ਚ। ਕਹਿੰਦੇ ਕੱਛੂ ਕੁੰਮੇ ਤੇ ਖਰਗੋਸ਼ ਦੀ ਸ਼ਰਤ ਲੱਗ ਗਈ। ਉਹ ਕਹਿੰਦੇ ਵੀ ਉਹ ਸੂਏ ਕੋਲੇ ਜਾਣਾ। ਹੁਣ ਕੱਛੂ ਕੁੰਮਾ ਕਹਿੰਦਾ ਵੀ ਲੋਕ ਕਹਿਣ ਲੱਗੇ ਵੀ ਕੋਈ ਮੇਲ ਆ ਤੁਹਾਡਾ, ਇਹ ਛਾਲਾਂ ਮਾਰਦਾ ਨਹੀਂ ਤਾਂ ਦੋ ਮਿੰਟਾਂ 'ਚ ਪਹੁੰਚ ਜਾਣਾ, ਤੇ ਕੱਛੂ ਕੁੰਮਾ ਕਿੰਨਾ ਕੁ ਤੁਰਦਾ ਜੀ। ਉਹ ਕਹਿੰਦਾ ਭਾਈ ਦੇਖ, ਮੈਂ ਇਹ ਇਹਦਾ ਚੈਲੰਜ ਕਬੂਲ ਕਰਦਾ, ਕੋਈ ਨਹੀਂ ਕਦੇ ਤਾਂ ਪਹੁੰਚੂਗਾ ਹੀ। ਕਹਿੰਦੇ ਸ਼ਰਤ ਲੱਗ ਗਈ ਤੇ ਤੁਰ ਪਏ। ਹੁਣ ਕਛ ਗਰਮੀ ਦਾ ਮਹੀਨਾ, ਕੱਛੂ ਕੁੰਮਾ ਵਿਚਾਰਾ ਹੌਲੀ ਹੌਲੀ ਤੁਰਦਾ ਗਿਆ। ਖਰਗੋਸ਼ ਨੇ ਪੰਜ ਸੱਤ ਛਾਲਾਂ ਮਾਰੀਆਂ ਤੇ ਰਾਹ 'ਚ ਦਰਖਤ ਥੱਲੇ ਬਹਿ ਗਿਆ। ਕਹਿੰਦਾ ਉਹ ਤਾਂ ਅਜੇ ਤੁਰਿਆ ਵੀ ਨਹੀਂ ਹੋਣਾ, ਆਪਾਂ ਆਰਾਮ ਕਰਦੇ ਹਾਂ, ਕੋਈ ਨਹੀਂ, ਉਹ ਤਾਂ ਬਹੁਤ, ਉਹਨੂੰ ਕੀ ਪਤਾ, ਅਸੀਂ ਵੀ ਇਹੀ ਕੁਛ ਕਰਦੇ ਹਾਂ। ਕੋਈ ਸਾਨੂੰ ਸਮਝਾਉਣ ਦਾ ਯਤਨ ਕਰਨ, ਕਹਿੰਦੇ ਇਹਨੂੰ ਕੀ ਪਤਾ, ਮਾਰੀ ਜਾਂਦਾ ਐਵੇਂ, ਮਾਰੀ ਜਾਂਦੇ ਐ, ਨਿੰਦਿਆ ਜੀ। ਕਹਿੰਦੇ ਖਰਗੋਸ਼ ਉੱਥੇ ਸੌਂ ਗਿਆ ਦਰਖਤ ਦੀ ਛਾਂ ਥੱਲੇ ਤੇ ਨੀਂਦ ਆ ਗਈ। ਠੰਡੀ ਠੰਡੀ ਹਵਾ ਚੱਲੀ ਤੇ ਨੀਂਦ ਆ ਗਈ। ਤੇ ਕੱਛੂ ਕੁੰਮਾ ਵਿਚਾਰਾ ਉਹਨੂੰ ਮੰਜ਼ਲ ਦੀਂਹਦੀ ਆ ਵੀ ਮਣਾ ਆਪਾਂ ਹੌਲੀ ਹੌਲੀ ਤੁਰੇ ਚੱਲੋ। ਹੌਲੀ ਹੌਲੀ ਤੁਰਦਿਆਂ ਪਹੁੰਚ ਗਿਆ ਤੇ ਕੱਛੂ ਕੁੰਮੇ ਨੂੰ ਜਾਗ ਆਈ ਤਿੰਨ ਸਾਢੇ ਤਿੰਨ ਚਾਰ ਵਜੇ। ਉਹਨੇ ਵੇਖਿਆ ਵੀ ਕਛ ਕੱਛੂ ਕੁੰਮਾ ਛਾਲਾਂ ਮਾਰ ਕੇ ਭੱਜਿਆ ਤੇ ਉਹ ਗਾਂਹ ਪੁਲ ਤੇ ਪਹਿਲਾਂ ਬੈਠਾ ਹੈ। ਸ਼ਰਤ ਲਾਉਣ ਵਾਲੇ ਕਹਿੰਦੇ ਤੂੰ ਰਾਹ 'ਚ ਹੀ ਫਿਰਦਾ, ਬਾਹਲਿਆ ਕਾਲਿਆ, ਬਾਹਲਿਆ ਫੁਕਰਿਆ, ਤੂੰ ਰਾਹ 'ਚ ਹੀ ਰਹਿ ਗਿਆ, ਛਾਲਾਂ ਮਾਰਨ ਵਾਲੇ ਕਿਤੇ ਨਹੀਂ ਪਹੁੰਚਦੇ। ਯਾਦ ਰੱਖਿਓ, ਇਹ ਉਹ ਮੰਜ਼ਿਲ ਹੈ, ਹੌਲੀ ਹੌਲੀ ਤੁਰਦੇ ਜਾਓ, ਇੱਕ ਦਿਨ 'ਚ ਨਹੀਂ ਸਿੱਖੀ ਕਮਾਈ ਜਾਂਦੀ।
ਇਹ ਬੱਚਿਆਂ ਦੀ ਖੇਡ ਨਹੀਂ ਹੈ ਵੀ ਇੱਕ ਦਿਨ ਜਪਜੀ ਸਾਹਿਬ ਪੜ੍ਹ ਲਿਆ, ਦੋ ਦਿਨ ਗਲੀਆਂ 'ਚ ਰੌਲਾ ਪਾ ਲਿਆ ਤੇ ਬਣ ਗਏ ਸਿੱਖ। ਇਹ ਸਾਰੀ ਜ਼ਿੰਦਗੀ ਦਾ ਮਾਰਗ ਹੈ ਪਿਆਰਿਓ, ਹੌਲੀ ਹੌਲੀ ਤੁਰਦੇ ਜਾਓ, ਕੋਈ ਗੱਲ ਨਹੀਂ। ਅੱਜ ਇੱਕ ਓੰਕਾਰ ਦਾ ਸਮਝ ਆਈ, ਫਿਰ ਸਤਨਾਮ ਦੀ, ਸਾਰੀ ਜ਼ਿੰਦਗੀ ਤੁਰਨਾ ਪੈਣਾ। ਛਾਲਾਂ ਮਾਰਨ ਵਾਲੇ ਕਿਤੇ ਨਹੀਂ ਪਹੁੰਚਦੇ। ਬਾਣੀ ਦਾ ਉਪਦੇਸ਼ ਹੈ, ਮਹਾਰਾਜ ਕਹਿੰਦੇ ਇਹ ਹੌਲੀ ਹੌਲੀ ਮੰਜ਼ਿਲ ਤੇ ਤੁਰਨਾ ਪੈਂਦਾ। ਬਾਣੀ 'ਚ ਇਹ ਵੀ ਲਿਖਿਆ, ਅਜਾ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਜੇ ਰਸਤੇ ਤੇ ਤੁਰ ਵੀ ਰਹੇ ਆ ਨਾ ਤੇ ਅਰਦਾਸ ਕਰੋ, ਮਹਾਰਾਜ ਸਾਡੀ ਬੇੜੀ ਸਮੁੰਦਰ ਵਿੱਚ ਹੈ, ਕੀ ਪਤਾ ਡਾਵਾਂ ਡੋਲ ਨਾ ਹੋ ਜਾਵੇ। ਅਰਦਾਸ ਕਰਨੀ ਹੈ ਰੋਜ਼ ਆ ਕੇ। ਇੱਥੇ ਪੂਤਾ ਮਾਤਾ ਕੀ ਅਸੀਸ ਦਾ ਅਰਥ ਹੈ ਅਰਦਾਸ ਕਰਨੀ ਹੈ ਗੁਰੂ ਕੋਲੇ ਆ ਕੇ, ਮੱਤ ਲੈਣੀ ਹੈ। ਜਿਵੇਂ ਮੱਤ ਆਪਣੇ ਮਨ ਨੂੰ ਉਪਦੇਸ਼ ਦਿੰਦੀ ਹੈ ਵੀ ਹੇ ਮੇਰੇ ਮਨ, ਪੂਤਾ ਮਾਤਾ ਕੀ ਅਸੀਸ, ਤੈਨੂੰ ਰੱਬ ਦਾ ਨਾਮ ਨਾ ਭੁੱਲੇ। ਜੇ ਰੱਬ ਦਾ ਨਾਮ ਭੁੱਲ ਗਿਆ ਫਿਰ ਕੀ ਹੋਊਗਾ? ਜੇ ਰੱਬ ਦਾ ਨਾਮ ਭੁੱਲ ਗਿਆ, ਉਹ ਵੀ ਦੱਸਿਆ। ਕਤਕ ਕਰਮ, ਸਾਰੇ ਪੜ੍ਹਿਆ ਕਰੋ, ਕਤਕ ਕਰਮ ਕਮਾਵਣੇ, ਕਤਕ ਕਰਮ ਦੋਸ਼ ਨ ਕਾਹੂ ਜੋਗ, ਦੋਸ਼ ਨ ਕਾਹੂ ਪਰਮੇਸ਼ਰ ਤੇ ਭੁੱਲਿਆ, ਪਰਮੇਸ਼ਰ ਤੇ। ਅਰਥ ਕਰਨ ਦੀ ਲੋੜ ਤਾਂ ਨਹੀਂ, ਕੀ ਹੁੰਦਾ? ਵਿਆਪਣ ਸਭੇ ਰੋਗ, ਵਿਆਪਣ ਸਭੇ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਸਪਸ਼ਟ ਲਿਖਿਆ ਬਾਣੀ 'ਚ, ਕਹਿੰਦੇ ਜਿਹੜੇ ਰੱਬ ਨੂੰ ਭੁੱਲ ਜਾਂਦੇ ਆ ਉਹਨਾਂ ਨੂੰ ਮਾਨਸਿਕ ਰੋਗ ਲੱਗ ਜਾਂਦੇ ਆ, ਚਿੰਤਾ ਵਿੱਚ ਉਹ ਘਿਰ ਜਾਂਦੇ ਆ। ਕਿਉਂ? ਕਿਉਂਕਿ ਰੱਬ ਦਾ ਨਾਮ ਨਹੀਂ ਜਪਿਆ, ਉਹਦੀ ਬੰਦਗੀ ਨਹੀਂ ਕੀਤੀ। ਅੱਗੇ ਮਹਾਰਾਜ ਕੀ ਕਹਿੰਦੇ ਸੁਣੋ। ਸਤਿਗੁਰ ਤੁਮ ਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਗੁਰੂ ਤੇਰੇ ਤੇ ਦਿਆਲ ਹੋ ਜਾਵੇ, ਜੇ ਕਿਤੇ ਪਰਮੇਸ਼ਰ ਤੇਰੇ ਤੇ ਦਿਆਲ ਹੋ ਜਾਵੇ ਨਾ, ਤਾਂ ਤੇਰੀ ਸਤ ਸੰਗਤ ਦੇ ਨਾਲ, ਗੁਰੂ ਦੇ ਨਾਲ ਪ੍ਰੀਤ ਬਣ ਜਾਵੇ। ਯਾਦ ਰੱਖਿਓ ਪਿਆਰਿਓ, ਜੇ ਸਾਡਾ ਗੁਰਦੁਆਰੇ ਜਾਣ ਨੂੰ ਜੀ ਕਰਦਾ ਤਾਂ ਸਮਝੋ ਮਾਰਗ ਤੇ ਤੁਰ ਰਹੇ ਹਾਂ। ਜੇ ਜਪਜੀ ਸਾਹਿਬ ਪੜ੍ਹਨ ਦੀ ਭੁੱਖ ਲੱਗਦੀ ਹੈ ਸਾਨੂੰ ਵੀ ਪਾਠ ਕਰਨਾ, ਅੱਜ ਰਹਿ ਗਿਆ, ਤਾਂ ਸਮਝੋ ਸਾਡਾ ਮਨ ਉਧਰ ਨੂੰ ਵੱਧ ਰਿਹਾ। ਸਮਝ ਰਹੇ ਹੋ ਨਾ? ਦੇਸੀ ਉਦਾਹਰਨ ਦੇ ਦਿੰਦਾ, ਬੰਦਾ ਹੋਵੇ ਬਿਮਾਰ, ਬੰਦਾ ਹੋਵੇ ਬਿਮਾਰ ਤੇ ਉਹ ਰੋਟੀ ਛੱਡ ਜੇ, ਰਿਸ਼ਤੇਦਾਰ ਫੋਨ ਕਰਦੇ ਆ ਵੀ ਕਿੱਥੇ ਦਾਖਲ ਆ, ਕਹਿੰਦੇ ਭਾਈ ਦਾਖਲ ਆ ਇਹ ਲੁਧਿਆਣੇ। ਕਹਿੰਦੇ ਰੋਟੀ, ਕਹਿੰਦੇ ਕਈ ਦਿਨ ਹੋ ਗਏ ਖਾਧੀ ਨਹੀਂ, ਦਸ ਦਿਨ ਹੋ ਗਏ, ਬੋਤਲਾਂ ਤੇ ਹੀ ਕੰਮ ਚੱਲੀ ਜਾਂਦਾ। ਦਸ ਦਿਨ ਲੰਘੇ, ਪੰਦਰਾਂ ਦਿਨ ਲੰਘੇ, ਦਵਾਈ ਨਾਲ ਫਰਕ ਪੈਂਦਿਆਂ ਪੈਂਦਿਆਂ ਦਲੀਆ ਖਾਣ ਲੱਗ ਗਿਆ। ਫਿਰ ਫੋਨ ਕਰਦੇ, ਕਹਿੰਦੇ ਅੱਗੇ ਨਾਲੋਂ ਫਰਕ ਲੱਗਦਾ, ਉੱਠ ਕੇ ਭੱਜਣ ਦਾ ਨਹੀਂ ਲੱਗਿਆ। ਫਰਕ ਕਿਵੇਂ ਲੱਗਦਾ? ਕਿਉਂਕਿ ਖੁਰਾਕ ਅੰਦਰ ਜਾਣ ਲੱਗ ਗਈ। ਸਾਨੂੰ ਪਤਾ ਵੀ ਜੇ ਕੁਝ ਨਾ ਕੁਝ ਖਾਣ ਲੱਗ ਗਿਆ ਤੁਰਨ ਵੀ ਲੱਗ ਜੂ।
ਅੱਧੀ ਰੋਟੀ ਖਾਣ ਲੱਗ ਗਿਆ, ਅੱਧਾ ਪ੍ਰਸ਼ਾਦਾ ਛਕਣ ਲੱਗ ਗਿਆ। ਘਰਦਿਆਂ ਨੂੰ ਪੁੱਛਦੇ ਆ ਗੁਰਦ ਕਿਵੇਂ ਆ ਤੁਹਾਡਾ ਮਰੀਜ਼? ਕਹਿੰਦੇ ਨਹੀਂ ਹੁਣ ਤਾਂ ਠੀਕ ਹੈ, ਹੁਣ ਤਾਂ ਰੋਟੀ ਖਾਣ ਲੱਗ ਗਿਆ। ਬੋਲੋ ਸਤਨਾਮ। ਲੈ ਸਿੱਧਾ ਜਿਹਾ ਫਾਰਮੂਲਾ ਹੈ ਵੀ ਰੋਟੀ ਖਾਣ ਲੱਗ ਗਿਆ ਬਸ ਠੀਕ ਹੋ ਹੀ ਜਾਣਾ, ਦਵਾਈ ਵੀ ਵੱਧ ਕੰਮ ਕਰੂ, ਹੌਲੀ ਹੌਲੀ ਰੋਟੀ ਇੱਕ ਤੋਂ ਦੋ, ਦੋ ਤੋਂ ਤਿੰਨ ਤੁਰਨ ਲੱਗ ਜਾਣਾ। ਮਹਾਰਾਜ ਕਹਿੰਦੇ ਨਿਸ਼ਾਨੀ ਹੈ ਤੰਦਰੁਸਤੀ ਦੀ, ਜਦੋਂ ਸਹੀ ਖੁਰਾਕ ਸਹੀ ਭੁੱਖ ਲੱਗਦੀ ਆ, ਸਮਝੋ ਸਾਡਾ ਸਰੀਰ ਹੌਲੀ ਹੌਲੀ ਤੰਦਰੁਸਤੀ ਵੱਲ ਵਧਣ ਲੱਗ ਗਿਆ। ਤੇ ਇੱਥੇ ਗੁਰੂ ਨੇ ਬਾਣੀ 'ਚ ਇਹ ਲਿਖਿਆ, ਪੁੱਤ ਜਦੋਂ ਤੜਕੇ ਤੇਰਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠਣ ਨੂੰ ਦਿਲ ਕਰਦਾ ਹੈ, ਬਾਣੀ ਪੜ੍ਹਨ ਨੂੰ ਦਿਲ ਕਰਦਾ ਹੈ, ਗੁਰਦੁਆਰੇ ਜਾਣ ਨੂੰ ਦਿਲ ਕਰਦਾ ਹੈ। ਤੇ ਗੁਰੂ ਕਹਿੰਦੇ ਪੁੱਤ ਅੱਗੇ ਨਾਲੋਂ ਫਰਕ ਪੈ ਗਿਆ। ਬੋਲੋ ਸਤਨਾਮ। ਬਸ ਆਹ ਨਿਸ਼ਾਨੀ ਹੈ। ਜਿੱਦੇ ਜੀ ਕਰਨੋਂ ਹਟ ਗਿਆ ਨਾ ਪਿਆਰੇ, ਯਾਦ ਰੱਖਿਓ, ਐ ਨਾ ਕਿਹਾ ਕਰੋ ਕਿਸੇ ਨੇ ਕੁਛ ਕਰਾਤਾ। ਜਿੱਦੇ ਬਾਣੀ ਪੜ੍ਹਨ ਨੂੰ ਦਿਲ ਕਰਨੋਂ ਹਟ ਗਿਆ, ਗੁਰਦੁਆਰੇ ਜਾਣ ਨੂੰ ਮਨ ਕਰਨੋਂ ਹਟ ਗਿਆ, ਬੰਦਗੀ ਤੋਂ ਖਹਿੜਾ ਛਡਾਉਣ ਲੱਗ ਗਏ, ਸੇਵਾ ਤੋਂ ਭੱਜਣ ਲੱਗ ਗਏ, ਯਾਦ ਰੱਖਿਓ ਤੁਹਾਡੀ ਸੁਰਤ ਦਾ ਬੈਕ ਗੇਅਰ ਲੱਗ ਗਿਆ। ਬਸ ਆਪਣਾ ਟੈਸਟ ਆਪ ਹੀ ਕਰ ਲਓ, ਆਪਣਾ ਐਨਾਲਿਸਿਸ ਆਪ ਹੀ ਕਰਨਾ ਹੁੰਦਾ ਵੀ ਜੇ ਤੇ ਦਿਲ ਕਰਦਾ ਵੀ ਮੈਂ ਤਾਂ ਜਾਣਾ ਭਾਈ, ਭਾਵੇਂ ਪੰਜ ਮਿੰਟ ਜਾਵਾਂ, ਮੈਂ ਤਾਂ ਪਾਠ ਕਰਨਾ, ਭਾਵੇਂ ਜਪਜੀ ਸਾਹਿਬ ਅੱਧਾ ਹੀ ਪੜ੍ਹਾਂ, ਮੈਂ ਨਹੀਂ ਇਹਦੇ ਬਿਨਾਂ ਬਚਦਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣਾ ਔਖਾ ਸਾਚਾ ਨਾਉ, ਫਿਰ ਤਾਂ ਠੀਕ ਹੈ। ਤੇ ਨਹੀਂ ਮਹਾਰਾਜ ਕਹਿੰਦੇ ਔਖਾ ਹੈ ਭਾਈ ਤੇਰਾ। ਅਸੀਂ ਲੋਕਾਂ ਨੂੰ ਪੁੱਛੀ ਜਾਂਦੇ ਹਾਂ, ਮੈਨੂੰ ਪਤਾ ਨਹੀਂ ਕੀ ਹੋ ਗਿਆ, ਹੋਣਾ ਕੀ ਹੈ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਪਿਆਰੇ ਯਾਦ ਰੱਖਿਓ, ਇੱਕ ਹੋਰ ਉਦਾਹਰਨ ਦੇਵਾਂ, ਇਹ ਤਾਂ ਜੇ ਬਾਣੀ ਬਿਨਾਂ ਭੁੱਖ ਤੋਂ ਵੀ ਪੜ੍ਹ ਲਈ ਨਾ ਤਾਂ ਵੀ ਫਾਇਦਾ ਕਰੂ ਸਾਡਾ। ਇਹ ਤਾਂ ਗੁਰਦੁਆਰੇ ਨਹੀਂ ਜੀ ਕਰਦਾ ਤਾਂ ਵੀ ਮੱਥਾ ਟੇਕਣ ਜਾ ਵੜਨਾ, ਤਾਂ ਵੀ ਭਲਾ ਹੋ ਜਾਣਾ ਸਾਡਾ। ਹੋਰ ਉਦਾਹਰਨ ਦੇਵਾਂ, ਮੰਨ ਲਓ ਗੱਲ ਅਸੀਂ ਜਾਣਾ ਹੋਵੇ ਚੰਡੀਗੜ੍ਹ, ਦੇਸੀ ਉਦਾਹਰਨਾਂ ਦੇਣੀਆਂ ਪੈਂਦੀਆਂ, ਗੱਲ ਸਮਝ ਪੈ ਜਾਂਦੀ ਹੈ। ਅਸੀਂ ਪ੍ਰਸ਼ਾਦਾ ਛਕਦੇ ਹਾਂ ਨੌ ਵਜੇ ਤੇ ਗੱਡੀ 'ਚ ਬਹਿਣਾ ਅੱਜ ਪੰਜ ਵਜੇ, ਪੰਜ ਵਜੇ ਗੱਡੀ ਸਟਾਰਟ ਕੀਤੀ, ਚੰਡੀਗੜ੍ਹ ਜਾਣਾ, ਸ਼ਾਮ ਨੂੰ ਮੁੜਨਾ। ਤੇ ਘਰਦਿਆਂ ਨੂੰ ਕੀ ਕਿਹਾ ਸੀ ਵੀ ਦੋ ਤਿੰਨ ਪਰੌਠੇ ਬੋਲੋ ਬਈ ਲਾ ਦਿਓ। ਘਰ ਦੇ ਕਹਿੰਦੇ ਅੱਗੇ ਤਾਂ ਨੌ ਵਜੇ ਖਾਣਾ ਤੇ ਤੜਕੇ ਭੁੱਖ ਲੱਗੀ। ਕਹਿੰਦਾ ਭੁੱਖ ਤਾਂ ਨਹੀਂ ਲੱਗੀ, ਪਰ ਰਾਹ 'ਚ ਨਹੀਂ ਮਿਲਣਾ, ਜੇ ਬਿਨਾਂ ਭੁੱਖ ਤੋਂ ਵੀ ਖਾ ਲਿਆ ਤੇ ਅੰਦਰ ਗਰਮੀ ਨਹੀਂ ਪੈਂਦੀ। ਬੋਲੋ ਸਤਨਾਮ। ਨੁਕਸਾਨ ਕਰਦੀ ਹੈ ਰੋਟੀ ਨਾ? ਜੇ ਨਹੀਂ ਵੀ ਜੀ ਕਰਦਾ ਗੁਰਦੁਆਰੇ ਕੀ ਨੁਕਸਾਨ ਹੋ ਜਾਣਾ ਕਿ ਇੱਥੇ ਬੋਲੋ। ਜੇ ਨਹੀਂ ਵੀ ਕਰਦਾ ਬਾਣੀ ਪੜ੍ਹਨ ਨੂੰ ਦਿਲ, ਜੇ ਪੜ੍ਹ ਲਈ ਨੁਕਸਾਨ ਹੋ ਜਾਊ। ਭਾਵ ਕਿ ਸਰੀਰ ਨੂੰ ਤੇ ਲੋੜ ਕਦੇ ਨਾ ਕਦੇ ਤਾਂ ਲੋੜ ਪਊਗੀ ਇਹਦੀ, ਅੱਜ ਨਹੀਂ ਤਾਂ ਫੇਰ ਆਉਣ ਵਾਲੇ ਸਮੇਂ 'ਚ। ਪਰ ਅਸੀਂ ਕੀ ਬਣਾਇਆ ਹੋਇਆ, ਸਾਰੀ ਜ਼ਿੰਦਗੀ ਬੰਦਾ ਤਾਂਸ ਕੁੱਟੀ ਜਾਂਦਾ, ਗੁਰਦੁਆਰੇ ਨਹੀਂ ਜਾਂਦਾ, ਤੇ ਜਦੋਂ ਬਾਪੂ ਦੇ ਘਰਾੜੇ ਵੱਜਦੇ ਆ ਨਾ, ਘਰਾੜੇ ਹੀ ਕਹਿੰਦੇ ਆਪਾਂ, ਵਾਹਿਗੁਰੂ ਘੋਰੜੂ ਘੋਰੜੂ ਵੱਜਦਾ, ਅੰਤਮ ਸਾਹਾਂ ਤੇ ਹੁੰਦਾ, ਤੇ ਗ੍ਰੰਥੀ ਕੋਲੇ ਆਉਂਦੇ ਆ ਭੱਜੇ, ਬਾਬਾ ਜੀ ਛੇਤੀ ਕਰੋ। ਉਹ ਕਹਿੰਦਾ ਕੀ ਹੋ ਗਿਆ? ਉਹ ਕਹਿੰਦਾ ਮੈਂ ਸੌ ਦਰ ਦਾ ਪਾਠ ਕਰਨਾ। ਕਹਿੰਦੇ ਬਾਪੂ ਦੇ ਨਾ ਘੋਰੜੂ ਵੱਜੀ ਜਾਂਦਾ, ਤੈਨੂੰ ਪਾਠ ਸੁਣਾਉਣਾ। ਹੁਣ ਜੇ ਗ੍ਰੰਥੀ ਜਾਣਦਾ ਹੋਵੇ, ਗ੍ਰੰਥੀ ਕਹਿੰਦਾ ਮੈਂ ਤਾਂ ਰੋਜ਼ ਕਰਦਾ ਸੀ ਪਾਠ, ਮੈਂ ਤਾਂ ਰੋਜ਼ ਹੀ ਕਰਦਾ ਸੀ ਗੁਰਦੁਆਰੇ ਤੜਕੇ ਆਥਣੇ, ਪਹਿਲਾਂ ਤਾਂ ਸੁਣਿਆ ਨਹੀਂ, ਹੁਣ ਕਿਹੜਾ ਇਹਨੂੰ ਸਮਝ ਆ ਜੂ। ਬੋਲੋ ਸਤਨਾਮ। ਅਸੀਂ ਗ੍ਰੰਥੀ ਬਦਲ ਦੇਣਾ, ਲੈ ਸਾਡਾ ਬੰਦਾ ਸਾਹਾਂ ਤੇ ਹੈ, ਗ੍ਰੰਥੀ ਕਹਿੰਦਾ ਪਾਠ ਸੁਣਾਉਣ ਦਾ ਕੀ ਫਾਇਦਾ? ਕੋਈ ਫਾਇਦਾ ਨਹੀਂ ਹੋਣਾ, ਯਾਦ ਰੱਖਿਓ। ਪਾਠ ਦਾ ਫਾਇਦਾ ਵੀ ਉਦੋਂ ਹੋਣਾ ਜਦੋਂ ਸਰੀਰ ਚੱਲਦਾ, ਹੁਣ ਕੀ ਹੋ ਜਾਣਾ? ਸਾਰੀ ਜ਼ਿੰਦਗੀ ਮਾੜੇ ਕੰਮ ਕਰਦਾ ਤੇ ਅਸੀਂ ਅਰਦਾਸ ਕੀ ਕਹਿ ਦਿੰਦੇ ਹਾਂ? ਗੁਰਮੁਖ ਜਨਮ ਸਵਾਰ ਦਰਗਾਹ ਚੱਲੇ। ਕਿਹੜੇ ਪਾਸੇ ਗੁਰਮੁਖ ਹੈ ਜੀ ਬੋਲੋ? ਲੋਕਾਂ 'ਚ ਨਸ਼ੇ ਵੰਡਦਾ ਰਿਹਾ, ਪਿੰਡ 'ਚ ਲੜਾਈਆਂ ਪਾਉਂਦਾ ਰਿਹਾ, ਗੁਰਮੁਖ ਸਾਨੂੰ ਨਹੀਂ ਪਤਾ ਬੰਦਾ ਕਿੱਡਾ ਗੁਰਮੁਖ ਹੈ, ਪਰ ਸਾਡੇ ਅੰਦਰ ਭੁੱਖ ਹੈ ਵੀ ਮੇਰੀ ਮਾਂ ਦਾ ਭੋਗ ਹੋਵੇ, ਮੇਰੇ ਪਿਓ ਦਾ ਭੋਗ ਹੋਵੇ, ਇੱਕ ਬੰਦਾ ਮੈਕ ਤੇ ਬੋਲੇ ਸਾਡੇ ਪਰਿਵਾਰ ਬਾਰੇ ਵੀ ਇਹ ਬੰਦੇ ਨੇ ਜੀ ਸਰਪੰਚੀ ਕੀਤੀ, ਇਹ ਬੰਦਾ ਚੇਅਰਮੈਨ ਰਿਹਾ, ਉਹ ਅਸੀਂ ਫੁੱਲ ਜਾਂਦੇ ਹਾਂ ਭਾਈ। ਸਾਨੂੰ ਆਹ ਭੁੱਖ ਲੱਗੀ ਹੈ। ਮਹਾਰਾਜ ਕਹਿੰਦੇ ਜੇ ਇਹ ਭੁੱਖ ਹੈ ਤੇ ਬਾਣੀ ਵਾਲੀ ਭੁੱਖ ਲੱਗ ਨਹੀਂ ਸਕਦੀ। ਮਰਿਆਦਾ ਪੜ੍ਹ ਕੇ ਵੇਖ ਲਓ, ਜਦੋਂ ਗੁਰੂ ਦਾ ਹੁਕਮ ਹੋ ਜਾਵੇ, ਹੁਕਮਨਾਮਾ ਵੀ ਕਹਿ ਦਿੰਨੇ ਆ, ਹੁਕਮ ਤੋਂ ਬਾਅਦ ਕਿਸੇ ਪਰਿਵਾਰ ਦੀ ਤਾਰੀਫ ਕੀਤੀ ਨਹੀਂ ਜਾ ਸਕਦੀ। ਬਸ ਹੁਕਮ ਹੋ ਗਿਆ ਗੁਰੂ ਦਾ, ਠੀਕ ਹੈ। ਇਹ ਆਪਣੇ ਗੁਰਦੁਆਰਿਆਂ 'ਚ ਚੱਲਦਾ ਰਿਹਾ, ਚਲੋ ਆਪਾਂ ਬੰਦ ਕੀਤਾ ਹੋਇਆ ਵੀ ਨਾ ਬਿਲਕੁਲ ਨਹੀਂ, ਜਿਹਨੂੰ ਜ਼ਿਆਦਾ ਪਰਿਵਾਰ ਦਾ ਹੈ ਜਾਂ ਕਥਾ ਹੀ ਉਹ ਤੋਂ ਕਰਾ ਲਿਆ ਕਰੋ ਵੀ ਲੈ ਕਰੋ ਬਾਬਾ ਜੀ ਕਥਾ ਪਹਿਲਾਂ ਕਰ ਲਓ। ਇਹ ਮਰਿਆਦਾ ਤੋਂ ਵੀ ਭਗੌੜੇ ਹੋ ਗਏ ਅਸੀਂ ਪਿਆਰੇ। ਕਿਉਂ? ਕਿਉਂਕਿ ਸਾਨੂੰ ਭੁੱਖ ਲੱਗਦੀ ਹੈ ਆਪਣੀ ਉਸਤਤ ਸੁਣਨ ਦੀ। ਮਹਾਰਾਜ ਕਹਿੰਦੇ ਰੱਬ ਨਾਲ ਪ੍ਰੀਤ ਤਾਂ ਬਣੀ ਨਹੀਂ, ਜੇ ਗੁਰੂ ਨਾਲ ਪ੍ਰੀਤ ਹੋਵੇ ਨਾ, ਰੱਬ ਨਾਲ ਪ੍ਰੀਤ ਹੋਵੇ, ਮਹਾਰਾਜ ਕਹਿੰਦੇ ਤੁਮ ਕੋ ਹੋਏ ਦਇਆਲਾ ਸੰਤ ਸੰਗ ਤੇਰੀ ਪ੍ਰੀਤ। ਜੇ ਗੁਰੂ ਦਿਆਲ ਹੁੰਦਾ ਪ੍ਰੀਤ ਤਾਂ ਬਣਦੀ ਹੈ ਸਤ ਸੰਗ ਨਾਲ, ਨਹੀਂ ਤੇ ਨਿੰਦਿਆ ਚੁਗਲੀ ਚ ਮਨ ਲੱਗਿਆ ਰਹਿੰਦਾ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਾਪੜ ਪਤ, ਜਿਵੇਂ ਕੱਪੜਾ ਸਾਡਾ ਤਨ ਢੱਕਦਾ, ਕੱਪੜਾ ਸਾਡਾ ਨੰਗੇਜ ਢੱਕਦਾ, ਕਹਿੰਦੇ ਗੁਰੂ ਵੀ ਸਾਡੀ ਇੱਜ਼ਤ ਰੱਖਦਾ। ਗੁਰੂ ਇੱਜ਼ਤ ਰੱਖਦਾ, ਯਾਦ ਰੱਖਿਓ। ਜਿਨ੍ਹਾਂ ਪਰਿਵਾਰਾਂ ਦੇ ਵਿੱਚ ਗੁਰੂ ਦਾ ਗਿਆਨ ਹੈ ਉਹਨਾਂ ਪਰਿਵਾਰਾਂ ਦੀ ਇੱਜ਼ਤ ਬਚਦੀ ਹੈ, ਨਹੀਂ ਇੱਜ਼ਤ ਨਹੀਂ ਬਚਣੀ, ਯਾਦ ਰੱਖਿਓ। ਇੱਜ਼ਤਾਂ ਲੀਰੋ ਲੀਰ ਹੋ ਜਾਂਦੀਆਂ ਜਿਨ੍ਹਾਂ ਦੇ ਪਰਿਵਾਰਾਂ 'ਚ ਬਾਣੀ ਦਾ ਗਿਆਨ ਨਹੀਂ, ਜਿਨ੍ਹਾਂ ਪਰਿਵਾਰਾਂ ਦਾ ਗੁਰੂ ਘਰ ਨਾਲ ਕੋਈ ਸੰਬੰਧ ਨਹੀਂ, ਜਿਹੜੇ ਪਰਿਵਾਰ ਦਾ ਮੈਂਬਰ ਕੋਈ ਵੀ ਗੁਰੂ ਘਰ ਨਹੀਂ ਆਉਂਦਾ, ਯਾਦ ਰੱਖਿਓ। ਜਿਹੜੇ ਪਰਿਵਾਰ ਦਾ ਮੈਂਬਰ ਕੋਈ ਵੀ ਪਾਠ ਨਹੀਂ ਕਰਦਾ, ਇਹ ਮਹਾਰਾਜ ਨੇ ਬਾਣੀ 'ਚ ਲਿਖਿਆ, ਉਸ ਪਰਿਵਾਰ ਦੀ ਇੱਜ਼ਤ ਕਿਸੇ ਨੇ ਨਹੀਂ ਰੱਖਣੀ। ਇੱਜ਼ਤ ਲੁੱਟੀ ਤੇ ਭਾਵੇਂ ਜਾਵੇ, ਬਚਾਉਣੀ ਕਿਸੇ ਨੇ ਨਹੀਂ, ਇੱਜ਼ਤ ਗੁਰੂ ਰੱਖਦਾ। ਤੇ ਆਪਾਂ ਰੋਜ਼ ਨਾ ਘਟਨਾਵਾਂ ਵੀ ਪੜ੍ਹਦੇ ਹਾਂ। ਪਿੱਛੇ ਜੇ ਕਈ ਸਾਲ ਹੋ ਗਏ, ਇੱਕ ਨਾ ਨੌਜਵਾਨ ਬੀਬੀ ਜਿਹਦੇ ਕੋਲੇ ਸ੍ਰੀ ਸਾਹਿਬ ਪਾਈ ਸੀ, ਸ਼ਾਇਦ ਕਲਕੱਤੇ ਦੀ ਘਟਨਾ, ਪਤਾ ਨਹੀਂ ਦਿੱਲੀ ਦੀ ਆ, ਉਹ ਮੇਰੇ ਚੇਤੇ 'ਚ ਆ ਗਈ। ਉਹ ਬੱਚੀ ਦੇ ਇਦਾਂ ਦਮਾਲਾ ਸਜਾਇਆ, ਐ ਕੱਪੜੇ ਪਾਏ, ਤੇ ਕੁਝ ਗੁੰਡਿਆਂ ਨੇ ਉਹਦੇ ਨਾਲ ਗਲਤ ਗਲਤ ਹਰਕਤ ਕੀਤੀ। ਸਟੇਸ਼ਨ ਦੀ ਘਟਨਾ ਇਹ, ਮੈਂ ਸਾਲ ਵੀ ਭੁੱਲ ਗਿਆ। ਤੇ ਉਸ ਬੀਬੀ ਨੇ ਸ੍ਰੀ ਸਾਹਿਬ ਕੱਢ ਲਈ ਤੇ ਭੱਜ ਤੁਰੇ। ਇੱਜ਼ਤ ਕਿਹਨੇ ਰੱਖੀ ਬੋਲੋ? ਗੁਰੂ ਨੇ। ਬਿਊਟੀ ਪਾਰਲਰ ਨੇ ਇੱਜ਼ਤ ਨਹੀਂ ਰੱਖਣੀ, ਗੁੱਸਾ ਨਾ ਕਰਿਓ। ਇਹ ਤੇ ਇੱਜ਼ਤਾਂ ਲਟਾਉਣ ਵਾਲੇ ਪਾਸੇ ਤੁਰ ਪਏ ਅਸੀਂ ਤਾਂ। ਜੇ ਸਾਡਾ ਲਿਬਾਸ ਇਦਾਂ ਦਾ ਹੋਵੇ, ਕੋਈ ਸਾਡੇ ਵੱਲ ਬੁਰੀ ਨਿਗਾਹ ਨਾਲ ਵੇਖ ਸਕਦਾ ਜੀ ਬੋਲੋ? ਇਹ ਗੱਲਾਂ ਅਸੀਂ ਗੁਰਦੁਆਰੇ 'ਚ ਕੀਤੀਆਂ ਹੀ ਨਹੀਂ। ਅਸੀਂ ਕਹਿਣਾ ਗੋਲਕ ਘਟ ਜੂ, ਘਟ ਜੂ, ਘਟ ਜੇ ਭਾਈ, ਫਿਰ ਕੀ ਫਰਕ ਪੈਂਦਾ, ਨਾ ਕਮਰਾ ਬਣਾਵਾਂਗੇ, ਹੋਰ ਕੀ ਆ, ਤਨਖਾਹ ਜੋਗੀ ਤਾਂ ਹੋ ਹੀ ਜਾਣੀ ਆ।
ਗੁਰੂ ਦੀ ਜਿਹੜੀ ਸੱਚੀ ਗੱਲ ਆ ਉਹ ਗੁਰਦੁਆਰਾ 'ਚ ਕਰੋ। ਸਾਡੀਆਂ ਬੱਚੀਆਂ ਨੂੰ, ਸਾਡੀਆਂ ਧੀਆਂ ਨੂੰ ਦੱਸੋ ਵੀ ਧੀਏ ਪਿੰਡ ਵਿੱਚ ਨੰਗੇ ਸਿਰ ਨਹੀਂ ਘੁੰਮਣਾ, ਸਿਰ ਤੇ ਕੱਪੜਾ ਰੱਖ। ਵੀ ਨਹੀਂ ਧੀਏ ਕੱਪੜੇ ਇਦਾਂ ਦੇ ਪਾ, ਵੀ ਨਾ ਇਹ ਤੇਰਾ ਚਾਚਾ ਲੱਗਦਾ, ਇਹ ਤੇਰਾ ਤਾਇਆ ਲੱਗਦਾ, ਇਹ ਤੇਰਾ ਭਰਾ ਲੱਗ। ਕੌਣ ਦੱਸੂਗਾ ਜੀ ਬੋਲੋ? ਇਹ ਸਾਡਾ ਫਰਜ਼ ਸੀ। ਕਾਪੜ ਪੱਤ ਪਰਮੇਸ਼ਰ ਰਾਖੀ, ਗੁਰੂ ਸਾਡੀ ਇੱਜ਼ਤ ਰੱਖੇਗਾ ਜੇ ਗੁਰੂ ਨਾਲ ਸਾਡਾ ਸੰਬੰਧ ਬਣੇਗਾ। ਮਹਾਰਾਜ ਕਹਿੰਦੇ ਭੋਜਨ ਕੀਰਤਨ ਨੀਤ, ਤੇਰੀ ਸੁਰਤ ਦੀ ਜਿਹੜੀ ਖੁਰਾਕ ਹੈ ਉਹ ਗੁਰੂ ਦਾ ਭੋਜਨ ਬਣ ਜਾਵੇ, ਗੁਰੂ ਦਾ ਗਿਆਨ ਬਣ ਜਾਵੇ। ਜਿਹੜਾ ਆਪਾਂ ਪੜ੍ਹਦੇ ਆ ਨਾ, ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ, ਉਹ 'ਚ ਇੱਕ ਸ਼ਬਦ ਆਉਂਦਾ ਹੈ, ਥਾਲ ਵਿੱਚ ਤਿੰਨ ਵਸਤੂ ਪਈਓ। ਪੜੋ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਜਿਹੜਾ ਇਸ ਗਿਆਨ ਨੂੰ ਛਕਦਾ ਤੇ ਪਚਾ ਲੈਂਦਾ, ਕਹਿੰਦੇ ਉਹਦਾ ਉਧਾਰ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਕਈ ਵਾਰੀ ਗਿਆਨ ਵੀ ਦਿਮਾਗ ਨੂੰ ਚੜ੍ਹ ਜਾਂਦਾ ਹੈ। ਬੋਲੋ ਸਤਨਾਮ। ਜਦੋਂ ਸਿੱਖਣ ਨੂੰ ਤਿਆਰ ਨਹੀਂ ਅਸੀਂ ਅੱਗੇ, ਦਿਮਾਗ ਨੂੰ ਗਿਆਨ ਚੜ੍ਹ ਜਾਂਦਾ ਹੈ। ਕਹਿੰਦੇ ਤੁਸੀਂ ਤੁਹਾਨੂੰ ਕੀ ਪਤਾ। ਮਹਾਰਾਜ ਕਹਿੰਦੇ ਗਿਆਨ ਪਚਾਉਣਾ ਵੀ ਹੈ, ਜੇ ਕੋ ਖਾਵੈ ਜੇ ਕੋ ਭੁੰਚੈ। ਜੇ ਤੁਹਾਨੂੰ ਚੰਗੀ ਗੱਲ ਪਤਾ ਲੱਗ ਗਈ, ਕਿਸੇ ਨੂੰ ਦੱਸੋ। ਜੇ ਕੋਈ ਨਹੀਂ ਮੰਨਦਾ ਤੇ ਲੜਨਾ ਨਹੀਂ ਵੀ ਨਾ ਭਾਈ ਤੇਰੀ ਮਰਜ਼ੀ ਹੈ, ਪਰ ਸੱਚ ਇਹ ਹੈ, ਸਚਾਈ ਇਹ ਹੈ। ਮਹਾਰਾਜ ਕਹਿਣ ਲੱਗੇ ਰੰਗ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਅੰਮ੍ਰਿਤ ਕਿਹੜਾ ਜੀ? ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਆਹ ਅੰਮ੍ਰਿਤ ਪੀਣਾ, ਕਹਿੰਦੇ ਜੇ ਇਹ ਅੰਮ੍ਰਿਤ ਪੀਵੇਂਗਾ ਸਦਾ ਆਨੰਦ ਵਿੱਚ ਰਵੇਂਗਾ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਵ ਕੱਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਜਦੋਂ ਅੰਦਰੋਂ ਮੋਹ ਟੁੱਟਦਾ ਨਾ, ਇੱਕ ਅੰਦਰ ਦਾ ਮੋਹ ਹੁੰਦਾ, ਪਰਿਵਾਰ ਨਾਲ ਮੋਹ ਹੁੰਦਾ, ਘਰ ਨਾਲ ਮੋਹ ਹੁੰਦਾ। ਮਹਾਰਾਜ ਕਹਿੰਦੇ ਅੰਦਰੋਂ ਅੰਦਰ ਨਾ ਮੋਹ ਹੋਵੇ, ਹਾਂ ਬੱਚੇ ਪਾਲ, ਪਰਿਵਾਰ ਵਿੱਚ ਰਹਿ, ਪਰ ਪਰਿਵਾਰ ਦੇ ਮੋਹ ਵਿੱਚ ਠੱਗੀਆਂ ਨਾ ਮਾਰ। ਜਿਨ੍ਹਾਂ ਦਾ ਮੋਹ ਹੈ ਨਾ ਬੱਚਿਆਂ ਨਾਲ, ਪਾਲਦੇ ਆ, ਪੜ੍ਹਾਉਂਦੇ ਆ, ਪਰ ਜਿਨ੍ਹਾਂ ਦਾ ਇੰਨਾ ਮੋਹ ਬਣ ਗਿਆ ਉਹ ਭਰਾ ਦਾ ਹੱਕ ਵੀ ਦੱਬ ਲੈਂਦੇ ਆ। ਉਹਨਾਂ ਦੇ ਖੇਤ ਨੂੰ ਰਸਤਾ ਵੀ ਪੂਰਾ ਨਹੀਂ ਜਾਂਦਾ। ਗੁਰਦੁਆਰੇ ਅਸੀਂ ਮੂਹਰੇ ਬੈਠੇ ਹੁੰਦੇ, ਸਾਨੂੰ ਨਹੀਂ ਪਤਾ ਵੀ ਸਾਡੀ ਜ਼ਮੀਨ ਕਿੰਨੀ ਹੈ। ਜੇ ਬਿਨਾਂ ਪਟਵਾਰੀ ਤੋਂ ਕਹਿ ਦਈਏ ਅਸੀਂ ਲੈ ਭਾਈ ਮਿਲਣਾ ਜਿੱਥੇ ਵੱਟ ਆਉਂਦੀ ਆ ਪਾਲਾ ਹੈ ਕਿ ਨਹੀਂ, ਪਤਾ ਨਾ ਸਾਰਿਆਂ ਨੂੰ। ਪਰ ਮਹਾਰਾਜ ਕਹਿੰਦੇ ਕੀ ਇਹਨਾਂ ਗੱਲਾਂ ਦਾ ਲਾਭ ਹੈ, ਇੱਕ ਇੱਕ ਉਰੇ ਉੱਥੇ ਹੀ ਪਿਆ ਸਾਰਾ ਕੁਛ, ਕੋਈ ਲੈ ਗਿਆ ਜੀ ਚੱਕ ਕੇ, ਸਭ ਕੁਝ ਇੱਥੇ ਹੀ ਰਹਿ ਜਾਣਾ। ਮਹਾਰਾਜ ਕਹਿੰਦੇ ਸਬਰ ਕਰੋ ਬੰਦਿਆ, ਸੰਤੋਖ ਕਰ। ਤੇਰਾ ਬਾਪ ਵੀ ਇਹ ਕਹਿੰਦਾ ਰਿਹਾ, ਤੇਰਾ ਦਾਦਾ ਵੀ ਇਹ ਕਹਿੰਦਾ ਰਿਹਾ, ਪਰ ਸਭ ਕੁਝ ਇੱਥੇ ਹੀ ਪਿਆ। ਆਪਣਾ ਹਿੱਸਾ, ਆਪਣਾ ਹੱਕ ਰੱਖਣਾ, ਪਰ ਕਿਸੇ ਦਾ ਹੱਕ ਨਹੀਂ ਖਾਣਾ।